ਤੁਹਾਡਾ ਬੇਟੇ, ਕਿੱਥੋਂ ਆਏ ਆ ਤੁਸੀਂ?
ਮੇਰਾ ਨਾਮ ਹੈਗਾ ਕੋਮਲ, ਅਸੀਂ ਸਰਹੰਦ ਤੋਂ ਆਏ ਹਾਂ।
ਜੀ।
ਡਿਸਟ੍ਰਿਕਟ ਫਤਿਹਗੜ੍ਹ ਸਾਹਿਬ।
ਹਾਂ।
ਹਾਂਜੀ।
ਇਹ ਜਿਹੜੀਆਂ ਫੋਟੋ ਮੀਡੀਆ ਦਿਖਾਉਣ ਲੱਗਾ ਇੰਟਰਨੈਟ ਤੇ, ਉਹ ਲਾਈਵ, ਉਹ ਤੁਹਾਡੀਆਂ ਹੀ ਆ ਫੋਟੋ?
ਹਾਂਜੀ।
ਕਿਹੜੀ ਕਿਹੜੀ ਬਿਮਾਰੀ ਸੀ ਉਹ? ਜਿੱਦਾਂ ਉਹ ਤੇ ਕੱਪੜੇ ਪਹਿਨੇ ਨਹੀਂ ਹੋਏ ਉਹਨਾਂ ਫੋਟੋ ਦੇ ਉੱਤੇ।
ਹਾਂਜੀ, ਡਾਕਟਰ ਪੈਂਬੀਕਸ ਕਹਿੰਦੇ ਸੀ, ਪੈਂਬੀਕਸ, ਪੈਂਬੀਕਸ ਹੈ। ਮੈਨੂੰ ਪਲੱਸ 1 ਤੋਂ ਸਟਾਰਟ ਹੋਈ ਸੀਗੀ, 4-5 ਸਾਲ ਤੋਂ, ਮਤਲਬ ਮੈਨੂੰ 4-5 ਸਾਲ ਤੋਂ ਸੀਗੀ।
ਪੈਮਿਕਸ ਬਿਮਾਰੀ।
ਪੈਂਬੀਕਸ ਕਹਿੰਦੇ ਸੀਗੇ।
ਅੱਛਾ।
ਹਾਂਜੀ।
ਉਹਦੀ ਵਜ੍ਹਾ ਕਰਕੇ ਸਾਰੇ ਸਰੀਰ ਦੇ ਉੱਤੇ
ਮੋਟੇ ਮੋਟੇ ਜਿਹੇ ਫੋੜੇ ਹੋ ਜਾਂਦੇ ਹਾਂਜੀ, ਸਾਰੀ ਬੋਡੀ ਤੇ ਹੋ ਗਏ ਸੀ, ਸਾਰੀ ਬੋਡੀ ਤੇ।
ਫੋੜੇ।
ਹਾਂਜੀ।
ਮੂੰਹ ਦੇ ਉੱਪਰ ਵੀ, ਬੁੱਲਾਂ ਤੇ, ਸਾਰਾ ਸਰੀਰ।
ਸਾਰਾ ਸਰੀਰ ਹੀ ਭਰ ਗਿਆ।
ਕਿੰਨਾ ਚਿਰ ਕੱਪੜੇ ਨਹੀਂ ਪਾਏ ਤੁਸੀਂ ਜ਼ਖਮਾਂ ਦਾ ਕਰਕੇ?
ਮੈਨੂੰ ਮਈ ਚ ਸਟਾਰਟ ਹੋਈ ਸੀਗੀ, ਮਈ ਤੋਂ ਲੈ ਕੇ ਅਗਸਤ, ਅਕਤੂਬਰ ਚ ਮੈਂ ਐਡਮਿਟ ਸੀ ਹਸਪੀਟਲ 'ਚ। ਹਾਂਜੀ।
ਕਿਹੜੇ ਹਸਪੀਟਲ?
8 ਤਰੀਕ ਨੂੰ। ਪਹਿਲਾਂ ਤਾਂ ਪੀਜੀਆਈ ਦਵਾਈ ਖਾਂਦੇ ਰਹੇ ਸੀਗੇ, ਪੀਜੀਆਈ ਵੀ ਨਹੀਂ ਕੋਈ ਫਰਕ ਪਿਆ। ਫਿਰ ਅਸੀਂ 32 ਚ ਗਏ ਸੀਗੇ, ਮੇਰੇ ਪਾਪਾ ਨੇ ਫਿਰ ਮੈਨੂੰ 32 ਚ ਲੈ ਗਏ ਸੀਗੇ ਉਹ ਚੰਡੀਗੜ੍ਹ। ਚੰਡੀਗੜ੍ਹ ਵਾਲਿਆਂ ਨੇ ਫਿਰ ਸਾਨੂੰ 48 ਚ ਰੈਫਰ ਕਰਤਾ ਸੀਗਾ। 48 ਚ ਸਕਿਨ ਵਾਰਡ ਸੀਗਾ, ਸਕਿਨ ਵਾਰਡ ਦੇ ਵਿੱਚ ਫਿਰ ਮੇਰਾ ਟ੍ਰੀਟਮੈਂਟ ਚੱਲਿਆ ਸੀਗਾ। 15 ਦਿਨ ਮੈਂ ਉੱਥੇ ਐਡਮਿਟ ਰਹੀ ਸੀਗੀ ਤੇ ਫਿਰ ਉਸ ਤੋਂ ਬਾਅਦ ਫਿਰ ਮੈਨੂੰ ਦੋ ਇੰਜੈਕਸ਼ਨਸ ਲੱਗੇ ਸੀਗੇ। ਉਹ ਮੈਨੂੰ 22 ਤਰੀਕ ਨੂੰ ਲੱਗਿਆ ਸੀਗਾ ਦਸੰਬਰ ਦੀ, ਤੇ ਇੱਕ ਮੈਨੂੰ ਨਵੰਬਰ 'ਚ ਵੀ ਲੱਗਿਆ ਸੀ
ਤੇ ਇੱਥੇ ਕੌਣ ਲੈ ਕੇ ਆਇਆ ਫਿਰ ਤੁਹਾਨੂੰ?
ਇੰਜੈਕਸ਼ਨ ਨਾਲ ਮੈਨੂੰ ਕੋਈ ਫਰਕ ਨਹੀਂ ਪਿਆ ਸੀਗਾ। ਮੈਂ ਪ੍ਰੇ ਕਰਾਂਦੀ ਸੀ ਲਗਾਤਾਰ, ਮੈਨੂੰ ਪ੍ਰੇ ਦੇ ਨਾਲ ਫਰਕ ਪਿਆ ਸੀਗਾ। ਪ੍ਰੇ ਮੈਂ ਰੈਗੂਲਰ
ਆ ਫੋਟੋ ਜਿਹੜੀਆਂ ਆ ਰਹੀਆਂ ਲਾਈਵ, ਇਹ ਫੋਟੋ ਤੁਹਾਡੀਆਂ ਹੀ ਆ?
ਹਾਂਜੀ, ਇਹ ਮੇਰੀ ਰੀਅਲ ਫੋਟੋ ਆ ਆਪਣੀ।
ਰੀਅਲ ਫੋਟੋ ਕਿ ਇਦਾਂ ਇਦਾਂ ਦੇ ਭਿਅੰਕਰ ਜ਼ਖਮ ਜਿਹੜੇ ਦਵਾਈਆਂ ਲੈਣ ਦੇ ਬਾਵਜੂਦ ਵੀ ਹਟਦੇ ਨਹੀਂ ਸੀ।
ਹਾਂਜੀ, ਜਿਸ ਦਿਨ ਮੈਨੂੰ ਖੜਿਆ ਸੀਗਾ, ਉਸ ਦਿਨ ਮੇਰਾ ਸਾਰੇ ਸਰੀਰ ਚੋਂ ਬਲੱਡ ਚੋਂਦਾ ਸੀਗਾ ਸਾਰਾ। ਡਾਕਟਰ ਵੀ ਹੈਰਾਨ ਰਹਿ ਗਏ ਸੀਗੇ। ਡਾਕਟਰ ਵੀ ਕਹਿੰਦੇ ਸੀਗੇ ਵੀ ਕੁੜੀ ਦਾ ਵੀ ਬਚਣਾ ਮੁਸ਼ਕਿਲ ਹੈ, ਵੀ ਐਂ ਕਹਿਣ ਲੱਗ ਪਏ ਸੀ ਡਾਕਟਰ। ਪਰ ਮੈਨੂੰ ਪਰਮੇਸ਼ਵਰ ਨੇ ਬਲੇਸਿੰਗਸ ਨੇ ਬਚਾਇਆ ਹੈ। ਮੈਂ ਪ੍ਰਭੂ ਜੀ ਦਾ ਧੰਨਵਾਦ ਕਰਦੀ ਹਾਂ।
ਇੱਥੇ ਕੌਣ ਲੈ ਕੇ ਆਉਂਦਾ ਸੀ ਤੁਹਾਨੂੰ?
ਸਾਨੂੰ ਜੈਸਮੀਨ ਕ੍ਰਾਈਸਟ ਲੈ ਕੇ ਆਏ ਸੀਗੇ, ਜੈਸਮੀਨ ਪਾਸਟਰ ਬੱਸੀ ਪਠਾਣਾ ਤੋਂ।
ਕਿੱਦਾਂ?
ਉਹਨਾਂ ਦੇ ਨਾਲ ਹੀ ਅਸੀਂ ਆਂਦੇ ਰਹੇ ਸੀ ਬੱਸ ਦੇ ਵਿੱਚ, ਉਹੀ ਸਾਨੂੰ ਲੈ ਕੇ ਆਏ ਸੀਗੇ, ਉਹਨਾਂ ਨੇ ਹੀ ਸਾਨੂੰ ਦੱਸ ਪਾਈ ਸੀਗੀ।
ਤੇ ਲਗਾਤਾਰ ਫਿਰ ਫਾਦਰ ਸਾਹਿਬ ਲੇ ਹੈਂਡ ਕਰਦੇ ਰਹੇ।
ਹਾਂਜੀ।
ਮਿਲਿਆ ਜਦੋਂ ਫਾਦਰ ਸਾਹਿਬ ਨੇ ਕੀ ਕਿਹਾ ਸੀ? ਕਿਉਂਕਿ ਡਾਕਟਰਾਂ ਨੇ ਤੇ ਜਵਾਬ ਹੀ ਦਿੱਤਾ ਸੀ।
ਹਾਂਜੀ, ਲੇ ਹੈਂਡ ਕਰਾਈ ਸੀਗੀ ਸੰਤ ਜੀ ਤੇ ਸੰਤ ਜੀ ਨੇ ਮੇਰੇ ਸਿਰ ਤੇ ਹੱਥ ਰੱਖਿਆ ਤੇ ਉਦੋਂ ਹੀ ਮੇਰੀ ਬਿਮਾਰੀ ਠੀਕ ਹੋ ਗਈ ਸੀਗੀ। ਫਿਰ ਮੈਂ ਕੱਪੜੇ ਪਾਉਣ ਲੱਗੀ ਸੀਗੀ। ਹਾਂਜੀ।
ਕਿੰਨੀ ਦੇਰ ਬਾਅਦ ਕੱਪੜੇ ਪਹਿਨਣੇ ਸ਼ੁਰੂ ਕਰਤੇ ਸੀ, ਜ਼ਖਮ ਸੁੱਕਣਾ ਸ਼ੁਰੂ ਹੋ ਗਏ?
ਹਾਂਜੀ।
ਸੱਤ ਵੀਰਵਾਰ ਦੇ ਬਾਅਦ ਕਿ ਪਹਿਲਾਂ?
20-22 ਦਿਨ ਤੋਂ ਬਾਅਦ ਹੀ ਸਟਾਰਟ।
20-22 ਦਿਨ ਤੋਂ ਬਾਅਦ ਹੀ?
ਹਾਂਜੀ।
ਤੇ ਕਿੰਨਾ ਚਿਰ ਕੱਪੜੇ ਨਹੀਂ ਪਾਏ ਸੀ? 8, 9, 10 ਮਹੀਨੇ ਜਾਂ 1 ਸਾਲ, ਕਿੰਨਾ? ਇੱਕ। ਅੱਛਾ।
ਇੱਕ ਮਹੀਨਾ ਨਹੀਂ, ਮੈਨੂੰ ਮਈ ਸਟਾਰਟ ਹੋਈ ਸੀ, 4-5 ਮਹੀਨੇ ਨਹੀਂ ਪਾਏ ਸੀ।
4-5 ਮਹੀਨੇ।
4-5 ਮਹੀਨੇ ਨਹੀਂ ਪਾਏ ਸੀਗੇ, ਹਾਂਜੀ, 4-5 ਮਹੀਨੇ।
ਕਿਉਂਕਿ ਅਗਰ ਕੱਪੜੇ ਪਾਉਂਦੇ ਸੀ ਤੇ ਜ਼ਖਮ ਜਿਹੜੇ ਆ ਉਹ ਕੱਪੜਿਆਂ ਨਾਲ ਚਿੰਬੜਦੇ ਸਨ, ਸਰੀਰ ਨੂੰ ਜ਼ਿਆਦਾ ਤਕਲੀਫ ਆਉਂਦੀ।
ਹਾਂਜੀ, ਕੱਪੜਿਆਂ ਨਾਲ ਮੇਰੀ ਮੰਮਾ ਬਾਰ-ਬਾਰ ਬੈੱਡ, ਮਤਲਬ ਚਾਦਰਾਂ ਤੇ ਵੀ, ਮਤਲਬ ਇੰਨੇ ਨਹੀਂ, 4-4 5-5 ਦਿਨ ਦੀਆਂ ਬੈੱਡ ਸ਼ੀਟ ਵੀ ਚੇਂਜ ਕਰਦੇ ਹੁੰਦੇ ਸੀ, 4-4 5-5 ਦਿਨ ਬਲੱਡ ਵਾਲੀਆਂ, ਸਾਰੇ ਸਰੀਰ ਚੋਂ ਬਲੱਡ ਨਿਕਲਦਾ ਸੀਗਾ।
ਜੈ ਮਸੀਹ ਕੀ ਸੰਤ ਜੀ ਨੂੰ, ਮੰਮਾ ਜੀ ਨੂੰ ਜੈ ਮਸੀਹ ਕੀ। ਮੈਂ ਇਹਦੀਆਂ 5-6 ਦਿਨ ਵਿੱਚ ਚਾਦਰਾਂ ਚੇਂਜ ਕਰਦੀ ਹੁੰਦੀ ਸੀ।
ਪੰਜ ਛੇ ਚਾਦਰਾਂ?
ਹਾਂਜੀ, ਹਾਂਜੀ।
ਇੰਨਾ ਬਲੱਡ ਪਸ ਵਗਦਾ ਸੀ ਸਰੀਰ ਚੋਂ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਵਗਦਾ ਸੀ। ਮੈਂ ਸਿਰ ਤੋਂ ਲੈ ਕੇ ਪੈਰਾਂ ਤੱਕ, ਇਹਦੇ ਗੋਡਿਆਂ ਤੇ ਵੀ ਬਹੁਤ ਜ਼ਿਆਦਾ।
ਓਹੋ।
ਤੇ ਮੈਂ ਵੀ ਰੋਂਦੀ ਹੁੰਦੀ ਸੀ ਬਹੁਤ ਜ਼ਿਆਦਾ ਕਿ ਮੇਰੀ ਬੱਚੀ ਨੇ ਬਚਣਾ ਕਿ ਨਹੀਂ ਬਚਣਾ। ਇਹਦੇ ਪਾਪਾ ਵੀ ਇੰਨੇ, ਪਾਪਾ ਤੇ ਇਹਦੇ ਡਰ ਗਏ, ਇੱਕ ਦਿਨ ਬਹੁਤ ਜ਼ਿਆਦਾ ਰੋਣ ਲੱਗ ਪਏ ਕਿ ਸਾਡੀ ਬੱਚੀ ਹੱਥਾਂ ਚੋਂ ਗਈ, ਕਿ ਸਮਝੋ ਕਿ ਚੱਲੀ ਚੱਲੀ।
ਕਿੰਨੇ ਕੁ ਹਸਪੀਟਲਾਂ 'ਚ ਇਲਾਜ ਕਰਾਇਆ?
ਪਹਿਲਾਂ ਅਸੀਂ ਪੀਜੀਆਈ ਕਰਾਇਆ ਸੀ। ਹਾਂ। ਫਿਰ ਪੀਜੀਆਈ ਤੇ ਕੁਝ ਫਰਕ ਨਹੀਂ ਸੀ ਪਿਆ। ਹਾਂ। ਫਿਰ ਅਸੀਂ 32 ਚ ਚੱਲ ਗਏ।
ਅੱਛਾ, ਯਾਨੀ ਉਹ ਨਾਮੀ ਹਸਪੀਟਲ ਆ ਜਿੱਥੋਂ ਇਲਾਜ ਹੋਇਆ, ਪਰ ਫਰਕ ਨਹੀਂ ਪਿਆ।
ਹਾਂਜੀ। ਹਾਂਜੀ, ਹਾਂਜੀ। ਹਾਂਜੀ, ਚੰਡੀਗੜ੍ਹ। ਹਾਂਜੀ, ਫਰਕ ਨਹੀਂ ਪਿਆ। ਫਿਰ ਅਸੀਂ ਸੰਤ ਜੀ ਨੂੰ ਮੈਸੇਜ ਪਾਇਆ ਕਿ ਬੱਚੀ ਦਾ ਬਹੁਤ ਬੁਰਾ ਹਾਲ ਹੈ। ਤੇ ਫਿਰ ਉਹਨਾਂ ਨੇ, ਫਿਰ ਸੰਤ ਜੀ ਨੇ ਪ੍ਰੇ ਕੀਤੀ।
ਤੁਸੀਂ ਦੇਖ ਰਹੇ ਆ ਫੋਟੋ ਤੇ, ਅਗਰ ਵੇਖੋਗੇ ਤੇ ਤੁਹਾਨੂੰ ਏਦਾਂ ਲੱਗਣਾ ਇਹ ਉਹ ਬੇਟੀ ਨਹੀਂ ਜਿਹੜੀ ਫੋਟੋ ਤੇ ਹੈ, ਪਰ ਪਰਮੇਸ਼ਰ ਦੀ ਮਹਾ ਸਾਮਰਥ ਨੇ, ਉਸ ਮਹਾ ਸਾਮਰਥੀ ਹੱਥ ਨੇ, ਪਰਮੇਸ਼ਰ ਦੀ ਦਇਆ ਨੇ ਇਸ ਬੇਟੀ ਨੂੰ ਚੰਗਾ ਕੀਤਾ ਔਰ ਅੱਜ ਆਪਣੇ ਸਾਹਮਣੇ ਸਹੀ ਸਲਾਮਤ ਖੜੀ ਹੈ। ਤਾਰੀਫ ਕਰਾਂਗੇ ਜ਼ੋਰਦਾਰ ਤਾੜੀਆਂ ਦੇ ਨਾਲ।
ਓ ਮਹਾ ਅਭਿਸ਼ੇਕ ਉਤਰਿਆ ਏ, ਅੱਜ ਵੱਡੇ ਵੱਡੇ ਕੰਮ ਹੋਣਗੇ। ਮਹਾ ਅਭਿਸ਼ੇਕ ਉਤਰਿਆ ਏ, ਅੱਜ ਵੱਡੇ ਵੱਡੇ ਕੰਮ ਹੋਣਗੇ। ਹਾਲੇਲੂਇਆ।
ਸੁਣਨ ਵਾਲਿਆਂ ਨੂੰ ਕੀ ਕਹੋਗੇ?
ਮੈਂ ਸੁਣਨ ਵਾਲਿਆਂ ਨੂੰ ਆਹੀ ਕਵਾਂਗੀ, ਜਿੱਥੇ ਮਰਜ਼ੀ ਭੱਜ ਲਓ, ਇਹ ਛੁਟਕਾਰਾ ਇੱਥੇ ਹੀ ਹੈ।
ਛੁਟਕਾਰਾ ਇੱਥੇ ਹੀ ਆ।
ਹਾਂਜੀ।
ਕਿਉਂਕਿ ਤੂੰ ਛੁਟਕਾਰਾ ਪਾਇਆ।
ਹਾਂਜੀ, ਅਸੀਂ ਵੀ ਕਿਤੇ ਕਿਤੇ ਜਾਂਦੇ ਸੀ, ਭਟਕਦੇ ਸੀ, ਪਰ ਅਸੀਂ ਇੱਥੇ ਹੀ ਆਏ, ਇੱਥੇ ਹੀ ਸਾਨੂੰ ਛੁਟਕਾਰਾ ਮਿਲਿਆ। ਨਾਲੇ ਸਭ ਇੱਥੇ ਹੀ ਹੈ, ਜੋ ਹੈਗਾ ਇੱਥੇ ਹੀ ਹੈ।
ਤੇ ਅੱਜ ਹੋਰ ਕੀ ਗਵਾਹੀ ਹੈ ਨਾਲ?
ਨਾਲੇ ਮੇਰੇ ਪਾਪਾ ਦੀ ਗਵਾਹੀ ਹੈ। ਮੇਰੇ ਪਾਪਾ ਨਾ 4-5 ਮਹੀਨੇ ਤੋਂ ਸੋਚ ਰਹੇ ਸੀ ਵੀ ਅਸੀਂ ਆਟੋ ਲੈਣਾ ਹੈ। ਹਾਂ। ਹਾਂਜੀ, ਆਟੋ ਬਾਰੇ ਸੋਚ ਰਹੇ ਸੀ। ਫਿਰ ਮੇਰੇ ਪਾਪਾ ਨੇ ਪਟਿਆਲੇ ਤੋਂ ਨਾ ਆਟੋ, ਉੱਥੇ ਏਜੰਸੀ ਚੋਂ ਆਟੋ ਸੈਕਿੰਡ ਹੈਂਡ ਲਿਆਂਦਾ ਸੀਗਾ। ਸੈਕਿੰਡ ਹੈਂਡ ਵੀ ਐਂ ਹੀ ਹੈ, ਨਵੇਂ ਵਰਗਾ ਹੀ ਹੈ, ਕੋਈ ਸਕ੍ਰੈਚ ਨਹੀਂ ਹੈ।
ਆਟੋ ਲੈਣਾ ਚਾਹੁੰਦੇ ਸੀ?
ਹਾਂਜੀ, ਆਟੋ ਲੈ ਲਿਆ।
ਉਹ ਆਟੋ ਮਿਲ ਗਿਆ।
ਹਾਂਜੀ, ਮਿਲ ਗਿਆ।
ਅੱਜ ਇਹ ਦੂਜੀ ਗਵਾਹੀ ਦੇਣ ਆਏ ਆ। ਪਹਿਲੀ ਗਵਾਹੀ ਕਿ ਪਰਮੇਸ਼ਰ ਨੇ ਕੋਹੜ ਵਰਗੇ ਭਿਆਨਕ ਰੋਗ ਤੋਂ ਆਜ਼ਾਦ ਕੀਤਾ।
ਹਾਂਜੀ, ਕੱਢਿਆ। ਆਜ਼ਾਦ ਕੀਤਾ।
ਤੇ ਹੁਣ ਘਰ ਨੂੰ ਬਲੈਸ ਵੀ ਕੀਤਾ।
ਹਾਂਜੀ, ਆਟੋ।
ਕਾਰੋਬਾਰ ਦਾ ਰਸਤਾ ਖੁੱਲਿਆ।
ਹਾਂਜੀ।
ਆਟੋ ਮਿਲ ਗਿਆ।
ਇੰਨਾ ਸੋਹਣਾ ਆਟੋ, ਉਹਦੇ ਵਿੱਚ 10-15 ਸਵਾਰੀਆਂ ਤਾਂ ਆਰਾਮ ਨਾਲ ਬਹਿ ਜਾਂਦੀਆਂ ਨੇ। ਹਾਂਜੀ।
ਵਾਹ।
ਹਾਂਜੀ, ਕਾਫੀ ਵੱਡਾ ਸਾਰਾ ਆਟੋ ਹੈ, ਗ੍ਰੀਨ ਤੇ ਯੈਲੋ ਕਲਰ ਦਾ ਹੈ।
ਤਾਰੀਫ ਕਰਾਂਗੇ।
ਹਾਂਜੀ।
ਹਾਲੇਲੂਇਆ। ਰੋਗਾਂ ਤੋਂ ਛੁਟਕਾਰਾ ਦੇਵੇਗਾ ਖੁਦਾਇਆ। ਰੋਗਾਂ ਤੋਂ ਛੁਟਕਾਰਾ ਦੇਵੇਗਾ ਖੁਦਾਇਆ। ਮਹਾ
ਹਾਲੇਲੂਇਆ।
ਹੋਇਆ ਸਹਾਰਾ, ਬਣਿਆ ਸਹਾਰਾ।
ਜਦੋਂ ਮੇਰੇ ਮੰਮੀ ਪਾਪਾ ਆਟੋ ਲੈਣ ਗਏ ਸੀ ਨਾ, ਸਾਨੂੰ ਆਟੋ ਦੇ ਵਿੱਚ ਨਾ ਕਰੂਸ ਟੰਗਿਆ ਮਿਲਿਆ ਸੀਗਾ। ਪਹਿਲਾਂ ਤੋਂ ਹੀ ਟੰਗਿਆ ਸੀ ਕਿਸੇ ਨੇ, ਜਿਵੇਂ ਪ੍ਰਭੂ ਜੀ ਆਪ ਹੀ ਟੰਗ ਕੇ ਗਏ ਸੀ, ਸਾਨੂੰ ਤਾਂ ਐਂ ਹੀ ਲੱਗਦਾ ਸੀਗਾ। ਜਦੋਂ ਮੇਰੇ ਪਾਪਾ ਆਟੋ ਹਨਾ ਚਲਾਉਂਦੇ ਹੁੰਦੇ ਸੀ ਨਾ, ਮੇਰੇ ਪਾਪਾ ਨੂੰ ਇੰਨੀ ਬਰਕਤਾਂ ਮਿਲਦੀਆਂ ਸੀਗੀਆਂ ਆਟੋ 'ਚ।
ਵਾਹ।
ਹਾਂਜੀ।
ਪਹਿਲਾਂ ਕ੍ਰੋਸ ਲੱਗਿਆ ਹੋਇਆ ਉਹ ਚ ਮਿਲਿਆ?
ਹਾਂਜੀ। ਹਾਂਜੀ, ਕਰੂਸ ਟੰਗਿਆ ਹੋਇਆ ਸੀਗਾ, ਹਾਂਜੀ, ਬਲੈਕ ਕਲਰ 'ਚ।
ਤਾਂ ਔਰ ਕਾਰੋਬਾਰ ਹੁਣ ਬਹੁਤ ਵਧੀਆ ਚੱਲਦਾ।
ਮੋਤੀਆਂ ਵਾਲਾ ਸੀਗਾ, ਹਾਂਜੀ। ਟੰਗਿਆ ਹੋਇਆ। ਖੁੱਲ ਗਏ, ਹਾਂਜੀ। ਹਾਂਜੀ, ਬਹੁਤ ਵਧੀਆ।
ਤਾਰੀਫ ਕਰਾਂਗੇ ਸਭ ਜਣ ਜ਼ੋਰਦਾਰ ਤਾਲੀਆਂ ਦੇ ਨਾਲ।
ਪ੍ਰਭੂ ਜੀ ਦਾ ਧੰਨਵਾਦ।